ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਤੇ ਟਾਈਮ ਬਈ ਸੱਤ ਵੱਜ ਕੇ ਜਿਹੜੇ ਉਨੱਤੀ ਮਿੰਟ ਹੋ ਚੁੱਕੇ ਆ ਤੇ ਸਾਢੇ ਸੱਤ ਜਿਹੜੀ ਬੋਲੀ ਸ਼ੁਰੂ ਹੋ ਜਾਂ ਹੋ ਜਾਂਦੀ ਆ। ਤੇ ਟਰਾਲੀਆਂ ਦੀ ਗੱਲ ਕਰੀਏ ਵੀ ਦੋ ਤੇ ਦੋ, ਚਾਰ, ਪੰਜ, ਛੇ, ਸੱਤ ਨਗ ਜਿਹੜੇ ਅੱਜ ਆਏ ਆ, ਵੀ ਕੱਲ ਜਿਹੜੇ ਦਸ ਬਾਰਾਂ ਨਗ ਆਏ ਸੀਗੇ ਤੇ ਅੱਜ ਜਿਹੜੇ ਰਹਿ ਗਏ ਵੀ ਸੱਤ ਨਗ। ਤੇ ਗਾਹਕ ਵੀ ਦਿਖਾ ਦਈਏ, ਹੈਗਾ ਰੌਣਕ ਮੇਲਾ ਅੱਜ ਵੀ ਹੈ। ਤੇ ਬਾਕੀ ਬਈ ਰੇਟ ਦੇਖਾਂਗੇ ਅੱਜ ਕਿੱਥੋਂ ਤੱਕ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਲਾਈਕ ਐਂਡ ਸ਼ੇਅਰ ਬਈ ਜ਼ਰੂਰ ਕਰਿਓ ਜੀ। ਤੇ ਰੇਟ ਦੀ ਗੱਲ ਕਰੀਏ ਵੀ ਕੱਲ ਦਾ ਜਿਹੜਾ ਰੇਟ ਚੱਲਿਆ ਸੀ ਬਈ ਸਾਢੇ ਕੁ ਚਾਰ ਸੌ ਰੁਪਏ ਤੱਕ ਜਿਹੜੀ ਰੇਟ ਗਿਆ ਸੀਗਾ, ਤੇ ਤਿੰਨ ਸਾਢੇ ਕੁ ਤਿੰਨ ਸੌ ਰੁਪਏ ਤੋਂ ਲੈ ਕੇ। ਤੇ ਬਾਕੀ ਅੱਜ ਦਾ ਜਿਹੜਾ ਰੇਟ ਦੇਖਾਂਗੇ। ਤੇ ਤੂੜੀ ਜ਼ਿਆਦਾਤਰ ਬਈ ਅੰਦਰ ਦੀ ਆਉਂਦੀ ਆ ਤੇ ਗਾਹਕ ਹੈਗੇ ਆ ਵੀ ਕੱਲ ਕਿ ਜਿੰਨੇ ਗਾਹਕ ਜਿਹੜੇ ਅੱਜ ਹੈਗੇ ਆ। ਤੇ ਕੱਲ ਬਾਈ ਪਰ ਨਗ ਜਿਹੜੇ ਦਸ ਬਾਰਾਂ ਨਗ ਜਿਹੜੇ ਆਏ ਸੀਗੇ ਤੇ ਅੱਜ ਬਈ ਜਿਹੜੇ ਆਏ ਆ ਸੱਤ ਕੁ ਨਗ ਜਿਹੜੇ ਅੱਜ ਆਏ ਆ। ਤੇ ਰੇਟ ਅੱਜ ਦਾ ਦੇਖਾਂਗੇ ਕੀ ਜਾਂਦਾ। ਤੇ ਵੀਡੀਓ ਨੂੰ ਦੱਬ ਕੇ ਬਈ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਸਾਢੇ ਕੁ ਸੱਤ ਵਜੇ ਵੀ ਜਿਹੜੀ ਬੋਲੀ ਸ਼ੁਰੂ ਹੋ ਜਾਂਦੀ ਆ ਤੇ ਟਾਈਮ ਜਿਹੜਾ ਲਗਭਗ ਸਾਢੇ ਸੱਤ ਹੋ ਚੁੱਕੇ ਆ। ਤੇ ਬਾਕੀ ਵੀ ਪਹਿਲੀ ਟਰਾਲੀ ਤੁਹਾਨੂੰ ਤੂੜੀ ਚੈੱਕ ਕਰਾ ਦਿੰਦੇ ਆ ਕਿਵੇਂ ਦੀ ਆ। ਬੋਲੀ ਬਈ ਜਿਹੜੀ ਮਾਰਕੀਟ ਕਮੇਟੀ ਦਾ ਜਿਹੜਾ ਗੇਟ ਆ ਬਿਲਕੁਲ ਕੋਲ ਹੀ, ਉਹਦੇ ਟਰਾਲੀਆਂ ਖੜੀਆਂ ਹੁੰਦੀਆਂ, ਸਾਹਮਣੇ ਤੁਸੀਂ ਗੇਟ ਦੇਖ ਸਕਦੇ ਹੋ। ਤੇ ਪਹਿਲੀ ਟਰਾਲੀ ਤੂੜੀ ਚੈੱਕ ਕਰਾਉਂਦੇ ਆ ਬਈ। ਬੋਲੀ ਸ਼ੁਰੂ ਹੁੰਦੀ ਹੈ ਇੱਧਰਲੇ ਪਾਸਿਓਂ ਤੇ ਵਾਰੀ ਦੇ ਹਿਸਾਬ ਨਾਲ ਜਿਹੜੀਆਂ ਟਰਾਲੀਆਂ ਲੱਗੀ ਜਾਂਦੀਆਂ। ਤੇ ਤੂੜੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਪਹਿਲੀ ਟਰਾਲੀ ਹੈ ਬਈ ਇਹ, ਤੇ ਤੂੜੀ ਅੰਦਰ ਦੀ ਲੱਗਦੀ ਆ। ਤੇ ਬਾਕੀ ਟਾਈਮ ਜਿਹੜਾ ਹੋ ਚੁੱਕਿਆ ਤੇ ਆ ਰਹੇ ਆ ਵੀ ਬੋਲੀ ਨੂੰ ਇੱਧਰ ਨੂੰ। ਲਓ ਵੀ ਟਾਈਮ ਜਿਹੜਾ ਹੋ ਗਿਆ ਤੇ ਆ ਰਿਹਾ ਕੇਵਲ ਇੱਧਰ ਨੂੰ। ਤੇ ਹਰੇ ਚਾਰੇ ਦੀ ਬੋਲੀ ਬਈ ਜਿਹੜੀ ਗਿਆਰਾਂ ਵਜੇ ਸ਼ੁਰੂ ਹੋ ਜਾਂਦੀ ਆ। ਤੇ ਰੇਟ ਬਈ ਕੱਲ ਜਿਹੜਾ ਪਰਸੋਂ ਦਾ ਰੇਟ ਤੁਹਾਨੂੰ ਦੱਸਦੇ ਆ ਵੀ ਢਾਈ ਸੌ ਦੇ ਕੇਵਲਾਂ ਦਾ ਵੀ ਢਾਈ ਸੌ ਦੇ ਆਸ-ਪਾਸ ਜਿਹੜਾ ਰੇਟ ਚੱਲਿਆ। ਤੇ ਬਾਕੀ ਰੇਟ ਪੁੱਛ ਲਾਂਗੇ ਵੀ ਕੱਲ ਕੀ ਰੇਟ ਜਿਹੜਾ ਚੱਲਿਆ ਹਰੇ ਚਾਰੇ ਦਾ। ਲਓ ਜੀ, ਆ ਰਹੇ ਆ ਇੱਧਰ ਨੂੰ। ਬਈ ਕਰੋ ਰੌਣਕ ਮੇਲਾ ਚੈੱਕ ਕਰਾਂ ਦੀ।
ਵੀਡੀਓ ਜਿੰਨਾ ਬੋਲੀ ਬਾਤ ਚੁੱਪ ਮੈਂ ਤੈਨੂੰ ਦੱਸਦਾ, ਮੈਂ ਬਾਹਰਲੇ ਤੇ ਜਾਵੜੇ ਦੀ ਹੱਥ ਬੰਨ ਕੇ ਬੇਨਤੀ ਹੈ। ਹੋਰ ਵੀਰ
ਹੋਰ ਕਿਵੇਂ ਕਿਵੇਂ ਠੀਕ ਹੈ?
ਕਿਉਂ ਵੀਡੀਓ ਬੁੜੀਆਂ ਬਹਿੰਦੀਆਂ,
ਕੀ ਹੋ?
ਨਹੀਂ ਨਹੀਂ, ਫਿਰ ਜਾਵੜਦੀ ਆ।
ਗਲਤ ਨਾ ਬੋਲਿਆ ਜੀ। ਤੂੰ ਗਿਆ ਨੀ ਗੱਲ ਹੋਵੇ।
ਨਹੀਂ, ਉਹ ਭਾਵੇਂ ਕੌਣ ਲੈ ਗਿਆ ਨਾ।
ਮੈਂ ਨਾ ਟੀਟੂ ਲੈ।
ਕੱਲ ਟਰਾਲੀ ਇੱਕ ਲਗਿਆ ਤਾਂ
ਹਾਂ, ਟੀਟੂ ਲੈ। ਲੋ ਜੀ, ਬਾਹਰ ਦੀ ਤੂੜੀ ਆਈ, ਮਾੜੀ ਮੋਟੀ ਆ ਸਕਦੀ ਆ। ਗਿੱਲੀ ਤਾਂ ਨਹੀਂ ਭਾਈ? ਬੋਲੋ ਜੀ।
ਕੱਲ ਵੀ ਆਇਆ, ਕੱਲ ਵੀ ਆਇਆ ਸੀ ਬਾਈ।
ਰੋਜ਼ ਹੀ ਆਉਂਦਾ ਤੂੰ, ਅੱਜ ਆਇਆ।
ਉਹ ਕਦੇ ਕਦੇ ਹੋਣਾ। ਢਾਈ ਸੌ ਰੱਖ।
ਆ ਢਾਈ ਸੌ ਰੁਪਿਆ, ਢਾਈ ਸੌ ਰੁਪਿਆ।
ਬਾਹਰ ਦੀ
ਬਾਹਰ ਦੀ ਆ ਤੂੜੀ, ਠੀਕ ਹੈ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ।
ਪਚਵੰਜਾ।
ਪਚਵੰਜਾ, ਸੱਠ, ਪੈਂਹਠ, ਸੱਤਰ। ਹਾਂ ਬਈ,
ਪਝੱਤਰ।
ਪਝੱਤਰ, ਤਿੰਨ ਸੌ ਯਾਰ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ। ਹਾਂ ਬਈ, ਤਿੰਨ ਸੌ ਚਾਲੀ, ਤਿੰਨ ਸੌ ਚਾਲੀ। ਬੋਲਾਂ ਬਾਈ ਕਿਨੇ? ਤਿੰਨ ਸੌ ਚਾਲੀ ਰੁਪਏ ਸਿਕੰਦਰ।
ਲਓ ਵੀ ਪਹਿਲੀ ਟਰਾਲੀ ਲੱਗੀ ਆ ਵੀ ਤਿੰਨ ਸੌ ਤੇ ਚਾਲੀ ਰੁਪਏ, ਤੇ ਤੂੜੀ ਵੀ ਜਿਹੜੀ ਸੀ ਬਾਹਰ ਦੀ ਤੂੜੀ ਸੀਗੀ, ਥੋੜਾ ਜਿਹਾ ਵਿੱਚ ਰੰਗ ਸੀਗਾ। ਤੇ ਬਾਕੀ ਅੱਗੇ ਜਿਹੜੇ ਛੇ ਨਗ ਹੋਰ ਖੜੇ ਆ ਤੇ ਉਹਨਾਂ ਰੇਟ ਜਿਹੜਾ ਦੇਖਦੇ ਆ ਕਿੱਥੋਂ ਤੱਕ ਜਾਊਗਾ।
ਇਹ ਤਾਂ ਨਹੀਂ ਲਈ ਜਾਂਦੇ ਅਜੇ। ਮੇਰੇ ਨੂੰ ਪਰਚੀ ਕਰਾ ਦੇ, ਇਹ ਭੁਲੇਖਾ ਪਿਆ ਨਾ ਕਿ ਚੱਲ ਕੋਈ ਨਹੀਂ, ਮਿਲ ਜਾਂਦੇ। ਉਹ ਕੋਈ ਨਹੀਂ। ਬਾਈ ਟਰਾਲੀਆਂ ਕੱਲ ਨੂੰ ਸਿਕੰਦਰ ਉੱਥੇ ਲਾਉਣੀਆਂ, ਉੱਥੇ ਪਰਲੇ ਪਾਸੇ।
ਕੇਵਲ ਖੰਡ
ਅੰਦਰ ਦੀ ਥੋੜੀ ਬੋਲੋ ਬਈ। ਤਿੰਨ ਸੌ ਰੁਪਿਆ, ਸਾਢੇ ਤਿੰਨ ਸੌ, ਚਾਰ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਰ ਸੌ ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ।
ਸਾਢੇ ਤਿੰਨ ਸੌ।
ਬੋਲਾਂਗੇ ਨਾ ਤੇਰੇ ਆ ਤੇ ਭਾਈ ਚੱਲਾਂ।
ਹਾਂ ਹਾਂ, ਮੇਰੀ ਹੈ, ਮੇਰੀ ਮੇਰੀ ਹੈ।
ਚਾਰ ਸੌ ਪਚਵੰਜਾ।
ਭੱਜਣਾ ਕਿੱਧਰ ਆ ਯਾਰ, ਜਾ ਯਾਰ
ਚਾਰ ਸੌ ਪਚਵੰਜਾ ਜੀ।
ਕਿਹਦੀ ਆ ਟਰਾਲੀ ਵੀਰੇ?
ਲਓ ਵੀ ਅੰਦਰ ਦੀ ਤੂੜੀ ਸੀ ਤੇ ਚਾਰ ਸੌ ਤੇ ਪਚਵੰਜਾ ਰੁਪਏ ਜਿਹੜਾ ਰੇਟ ਰਿਹਾ।
ਪਰਚੀ ਦੇ ਦੇਣਾ।
ਤੇ ਤੂੜੀ ਚੈੱਕ ਕਰ ਸਕਦੇ ਹੋ, ਚਿੱਟੀ ਤੂੜੀ ਹੈ ਬਿਲਕੁਲ। ਤੇ ਅਗਲੀ ਟਰਾਲੀ ਦੇਖਦੇ ਆ ਬਾਕੀ ਕੀ ਰੇਟ ਲੱਗਦੀ ਆ। ਤੇ ਦੂਜੀ ਟਰਾਲੀ ਦੀ ਵੀ ਜਿਹੜੀ ਬੋਲੀ ਹੋ ਕੇ ਹਟੀ ਹੈ ਇਹ,
ਟਰਾਲੀ ਕਿਹਦੀ ਆ ਇਹ?
ਤੇ ਮਗਰ ਹਲੇ ਪੰਜ ਹੋਰ ਪਈਆਂ।
ਆਇਆ ਨੀ ਜਾਂਦਾ ਅੱਜ ਅੰਦਰ ਦੀ ਤੂੜੀ ਬੋਲੋ ਬਾਈ। ਆ ਤਿੰਨ ਸੌ, ਤਿੰਨ ਸੌ ਹੈ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਨਾ ਤਿੰਨ ਸੌ ਸੱਤਰ, ਤਿੰਨ ਸੌ ਸੱਤਰ,
ਤਿੰਨ ਸੌ।
ਖਾ ਪੀ ਪਿਆ।
ਤਿੰਨ ਸੌ ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਦਸ, ਚਾਰ ਸੌ ਦਸ ਰੁਪਏ ਬੋਲਾਂ ਬਾਈ ਕਿਨੇ? ਚਾਰ ਸੌ ਦਸ ਰੁਪਏ ਬਾਈ। ਕਿੱਧਰ ਗਏ?
ਲਓ ਬਈ, ਇਹ ਟਰਾਲੀ ਲੱਗੀ ਚਾਰ ਸੌ ਤੇ ਦਸ ਰੁਪਏ। ਤੇ ਅੰਦਰ ਦੀ ਬਈ ਤੂੜੀ ਇਹ ਸੀਗੀ ਤੇ ਮਗਰ ਜਿਹੜੇ ਹਲੇ ਨਗ ਪੰਜ ਹੋਰ ਪਏ ਆ ਵੀ, ਹਾਂ ਚਾਰ ਰਹਿ ਗਏ ਬਈ ਹੋਰ ਮਗਰ, ਤੇ ਉਹਨਾਂ ਰੇਟ ਦੇਖਾਂਗੇ।
ਨਾਲ ਹੀ ਆ ਖਾਤੇ ਚ ਲਾਉਣੀ ਬਾਕੀ।
ਕਿਹੜਾ ਪਿੰਡ?
ਕਿਹਦੀ ਆ ਬਈ ਟਰਾਲੀ? ਠੀਕ ਹੈ, ਠੀਕ ਹੈ, ਠੀਕ। ਆ ਕਿਹਦੀ ਆ ਬਈ ਟਰਾਲੀ? ਆ ਜਾ ਉਰੇ। ਅੰਦਰ ਦੀ ਆ, ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ ਰੁਪਿਆ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਚਾਰ ਸੌ ਸੱਤਰ ਬੋਲਾਂਗੇ ਨਾ। ਚਾਰ ਸੌ ਸੱਤਰ ਬਾਈ ਸੰਮੀ।
ਲਓ ਵੀ, ਅੰਦਰ ਦੀ ਤੂੜੀ ਇਹ ਸੀਗੀ ਤੇ ਚਾਰ ਸੌ ਤੇ ਸੱਤਰ ਰੁਪਏ ਜਿਹੜਾ ਰੇਟ ਰਿਹਾ। ਤੇ ਬਾਕੀ ਬਈ ਹਲੇ ਜਿਹੜੀਆਂ ਤਿੰਨ ਕੁ ਟਰਾਲੀਆਂ ਮਗਰ ਹੋਰ ਆ ਵੀ ਰੇਟ ਦੇ ਵਿੱਚ ਹੋਰ ਵਾਧਾ ਅੱਜ ਹੁੰਦਾ ਜਾਂ ਨਹੀਂ, ਦੇਖਦੇ ਆ।
ਬਾਈ ਦਾ ਕਿੱਥੇ ਲਿਖਿਆ? ਨਾਂ ਨਹੀਂ ਲਿਖਿਆ ਬਾਈ ਦਾ ਯਾਰ, ਨਾਂ ਤਾਂ ਲਿਖੋ।
ਆ ਗਈ ਆ ਬਈ।
ਬਾਹਰ ਦੀ ਬਈ ਤੂੜੀ, ਬਾਹਰ ਦੀ
ਬਾਹਰ ਦੀ ਬਾਹਰ।
ਵਿੱਚੋਂ ਬਾਲੀ ਤਾਂ ਨਹੀਂ ਆਉਂਦੀ ਬਾਈ?
ਨਾ ਨਾ ਜੀ, ਮਾੜੀ ਮੋਟੀ ਆ ਹੈ।
ਜੋ ਵੀ ਉਹ ਮਾੜੀ ਮੋਟੀ ਤੇ ਚੱਲ ਨਹੀਂ, ਮਿੱਟੀ ਦਾ
ਮਿੱਟੀ ਮੁੱਟੀ ਜਮਾ ਹੈ ਨਹੀਂ। ਕਿੰਨੇ ਕੁਇੰਟਲ ਹੋ ਗਈ? ਉਹ ਵੀ ਸਾਢੇ ਗਿਆਰਾਂ ਦੇ ਆਸ-ਪਾਸ।
ਮਾੜੀ ਮੋਟੀ ਤਾਂ ਆਊਗੀ ਫਿਰ, ਬਾਹਰ ਦੀ ਹੈ।
ਆ ਨਾ ਬਾਲੀ ਨਿਕਲੇ ਬਾਈ।
ਨਹੀਂ ਨਹੀਂ ਬਾਈ।
ਬਾਹਰ ਦੀ ਤੂੜੀ ਆ ਜੀ, ਇਹਨੂੰ ਵੇਖ ਕੇ ਬੋਲੀ ਦਿਓ।
ਕਿੰਨੇ ਕੁਆਂਟਲ ਸੀ ਗੱਲ ਹੋਈ ਕੱਲ ਆਇਆ?
ਕੱਲ ਕੱਲ ਬਾਰਾਂ ਹੋਈ ਸੀ।
ਦਸ ਕਰ। ਬੋਲੋ ਹੀ ਬੋਲੋ।
ਦੋ ਸੌ
ਹੈਂ, ਦੋ ਸੌ ਰੁਪਿਆ, ਢਾਈ ਸੌ, ਪਚਵੰਜਾ,
ਢਾਈ ਸੌ, ਤਿੰਨ ਸੌ,
ਤਿੰਨ ਸੌ ਪੰਜ, ਤਿੰਨ ਸੌ ਪੰਜ, ਦਸ, ਪੰਦਰਾਂ, ਵੀਹ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ ਪਝੱਤਰ ਬੋਲਾਂਗੇ ਨਾ, ਅੱਸੀ
ਇਹਦੀ ਸੀ ਤਿੰਨ ਸੌ ਪਝੱਤਰ ਹੀ ਹੈ।
ਉਧਰ ਹੈ, ਤਿੰਨ ਸੌ ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ, ਤਿੰਨ ਸੌ ਪਚਾਸੀ ਰੁਪਏ ਦੇ।
ਲਓ ਵੀ ਤਿੰਨ ਸੌ ਤੇ ਪਚਾਸੀ ਰੁਪਏ ਵੀ ਰੇਟ ਰਿਹਾ ਬਾਹਰ ਦੀ ਤੂੜੀ ਸੀ। ਤੇ ਬਾਕੀ ਮਗਰ ਲਾਸਟ ਇੱਕ ਟਰਾਲੀ ਰਹਿ ਗਈ ਆ।
ਉਸੇ ਨਾਲ ਦੀ ਬਾਈ ਇਹ ਆਹੀ ਹੈ ਨਾ,
ਇਹ ਮੈਂ ਉਹ ਤੂੜੀ ਚੰਗੀ ਆ, ਉਹ ਭਾਵੇਂ ਬਾਹਰ ਦੀ, ਉਹ ਤੂੜੀ ਚੰਗੀ ਆ।
ਉਸੇ ਨਾਲ ਦੀ ਆ। ਉੱਥੋਂ ਲਿਆਏ ਭਰ ਕੇ, ਇੱਕੋ ਥਾਂ ਹੀ ਭਰ ਕੇ ਨਾ।
ਹੈ ਇੱਕੋ ਕੱਪ ਚੋਂ।
ਬੋਲੋ ਹੀ ਬੋਲੋ।
ਢਾਈ ਸੌ ਰੱਖ।
ਤਿੰਨ ਸੌ ਰੁਪਿਆ, ਤਿੰਨ ਸੌ,
ਤੇਰੇ ਲੈਣੇ ਉਹਨੇ
ਹਾਂ, ਤਿੰਨ ਸੌ
ਪੰਜ ਕਰ ਦੇ।
ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਸਾਢੇ ਤਿੰਨ ਸੌ। ਤੋਰ ਲਾ ਹੁਣ ਨੂੰ ਆ ਬੱਪੇ। ਸਾਢੇ ਤਿੰਨ ਸੌ, ਪਚਵੰਜਾ, ਤਿੰਨ ਸੌ ਪਚਵੰਜਾ ਬੋਲਾਂਗੇ ਨਾ, ਸੱਠ, ਪੈਂਹਠ, ਸੱਤਰ, ਪਝੱਤਰ, ਸੱਤਰ, ਪਝੱਤਰ ਹੋ ਗਏ ਸਾਡੇ, ਪਝੱਤਰ ਬੋਲਾਂਗੇ ਨਾ।
ਕਿੰਨੀ ਕੁ ਹੋਊਗੀ? ਸਾਢੇ ਗਿਆਰਾਂ ਦੇ ਆਸ-ਪਾਸ।
ਹੋ ਗਈ ਬਾਤ ਯਾਰ, ਹੁਣ
ਦੇਖ ਬਈ।
ਗਿਆਰਾਂ ਵੀ
ਲੈ ਜਾ ਕਿੰਨੀ ਕੁ।
ਲਓ ਵੀ ਤਿੰਨ ਸੌ ਤੇ ਪਝੱਤਰ ਰੁਪਏ ਜਿਹੜਾ ਇਹਦਾ ਰੇਟ ਲੱਗਿਆ ਤੇ ਲਾਸਟ ਟਰਾਲੀ ਸੀਗੀ ਤੇ ਇੱਕੋ ਤੇ ਬਈ ਬਾਹਰ ਮਗਰ ਇੱਕ ਹੋਰ ਖੜੀ ਆ, ਉਹਦਾ ਰੇਟ ਵੀ ਦੇਖਦੇ ਆ।
ਨਹੀਂ ਨਹੀਂ, ਉਹ ਨਹੀਂ।
ਲਓ ਜੀ, ਇੱਕ ਟਰਾਲੀ ਹੋਰ ਆ ਗਈ ਮਗਰ।
ਉਹਨੇ ਲਈ ਜਾ ਕੇ ਮੈਂ ਮੇਰੀ ਆ।
ਉਧਰ ਗਈ ਆ ਬਈ ਉਹ।
ਬਾਹਰ ਦੀ ਆ ਵੀਰੇ, ਨੌ ਕੁਆਂਟਲ ਦੇ ਆਸੇ ਪਾਸੇ ਘੱਟ ਘੱਟ।
ਬੋਲੋ ਜੀ ਬੋਲੋ। ਢਾਈ ਸੌ ਰੁਪਿਆ, ਢਾਈ ਸੌ, ਚੁੰਜਾ,
ਸੱਠ,
ਸੱਠ, ਪੈਂਹਠ, ਸੱਤਰ, ਪਝੱਤਰ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨੇ, ਚਾਰ ਸੌ ਰੁਪਏ ਬਾਈ।
ਸੱਤਰ,
ਹੁਣ ਦਾ ਮਿਲਿਆ।
ਲਓ ਵੀ ਲਾਸਟ ਟਰਾਲੀ ਲੱਗੀ ਹੈ ਚਾਰ ਸੌ ਰੁਪਏ। ਤੇ ਬਾਕੀ ਬਈ ਅੱਜ ਛੇ ਸੱਤ ਸੱਤ ਅੱਠ ਨਗ ਜਿਹੜੇ ਆਏ ਸੀਗੇ ਤੇ ਰੇਟ ਬਈ ਉਹੀ ਜਿਹੜਾ ਰਿਹਾ ਚਾਰ ਸੌ ਤੋਂ ਲੈ ਕੇ ਸਾਢੇ ਚਾਰ ਸੌ ਦੇ, ਪਰ ਵੀ ਇੱਕ ਟਰਾਲੀ ਮਗਰ ਹੋਰ ਆ ਗਈ ਆ, ਉਹਦਾ ਰੇਟ ਵੀ ਦੇਖਦੇ ਆ। ਲਓ ਯਾਰ, ਲਾਸਟ ਟਰਾਲੀ ਆ ਹੁਣ ਜਮਾ।
ਤੂੰ ਕਿੱਥੇ ਜਾਣੀ ਆ? ਅੰਦਰ ਦੀ ਤੂੜੀ ਬੋਲੋ ਜੀ, ਬੋਲੋ ਬੋਲੋ। ਸਾਢੇ ਤਿੰਨ ਸੌ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਨੱਬੇ, ਪਚਾਨਵੇਂ, ਚਾਰ ਸੌ, ਪੰਜ, ਦਸ, ਪੰਦਰਾਂ, ਚਾਰ ਸੌ ਪੰਦਰਾਂ ਬੋਲਾਂ ਬਾਈ ਕਿਨੇ, ਚਾਰ ਸੌ ਪੰਦਰਾਂ ਰੁਪਏ ਬਾਈ।
ਲਓ ਜੀ, ਇਹ ਟਰਾਲੀ ਲੱਗੀ ਹੈ ਚਾਰ ਸੌ ਤੇ ਪੰਦਰਾਂ ਰੁਪਏ। ਲਾਸਟ ਵੀ ਟਰਾਲੀ ਸੀ ਤੇ ਰੇਟ ਵੀ ਅੱਜ ਵੀ ਜਿਹੜਾ ਉੱਥੇ ਜੀ ਘੁੰਮਿਆ, ਮੰਨ ਲਓ ਚਾਰ ਸੌ ਦੇ ਸਾਢੇ ਚਾਰ ਸੌ ਦੇ ਆਸ-ਪਾਸ ਜਿਹੜਾ ਰੇਟ ਲੱਗਿਆ ਅੰਦਰ ਦੀ ਤੂੜੀ ਦਾ। ਤੇ ਬਾਹਰ ਦੀ ਤੂੜੀ ਬਈ ਜਿਹੜੀ ਚਾਰ ਸੌ ਤੋਂ ਕੋਈ ਦਸ ਵੀਹ ਰੁਪਏ ਘੱਟ ਵੱਧ ਇੱਧਰ ਉੱਧਰ ਹੋਏ ਆ। ਤੇ ਬਾਕੀ ਵੀ ਅੱਜ ਜਿਹੜੇ ਨਗ ਆਏ ਸੀ, ਅੱਠ ਨੌ ਨਗ ਅੱਜ ਆਏ ਸੀਗੇ। ਤੇ ਤੇ ਜ਼ਿਆਦਾਤਰ ਤੂੜੀ ਬਈ ਜਿਹੜੀ ਅੰਦਰ ਦੀ ਤੂੜੀ ਹੁੰਦੀ ਹੈ, ਗਾਹਕ ਵੀ ਜਿਹੜਾ ਆ ਰਿਹਾ ਤੇ ਇਸ ਟਾਈਮ ਜਿਹੜੀ ਤੂੜੀ ਵੀ ਆ ਰਹੀ ਆ, ਕਿਉਂਕਿ ਡੇਲੀ ਜਿਹੜੇ ਦਸ ਗਿਆਰਾਂ ਨਗ ਆ ਜਾਂਦੇ। ਕੱਲ੍ਹ ਵੀ ਜਿਹੜੇ ਬਾਰਾਂ ਤੇਰਾਂ ਨਗ ਆਏ ਸੀ, ਅੱਜ ਜਿਹੜੇ ਸੱਤ ਅੱਠ ਨਗ ਆਏ ਆ। ਤੇ ਬਾਕੀ ਵੀ ਸਵੇਰੇ ਜਿਹੜੀ ਬੋਲੀ ਹੋਣੀ ਆ ਉਹ ਪਹਿਲੇ ਪਾਸੇ ਜਿੱਥੇ ਪਹਿਲਾਂ ਬੋਲੀ ਹੁੰਦੀ ਸੀ ਉੱਥੇ ਸ਼ੁਰੂ ਹੋਣ ਲੱਗ ਪੈਣੀ ਆ। ਹੁਣ ਜਿਹੜੀ ਗੇਟ ਦੇ ਬਿਲਕੁਲ ਕੋਲ ਹੁੰਦੀ ਸੀਗੀ, ਬਾਅਦ ਚ ਜਿਹੜੀ ਆ ਥੋੜ੍ਹੀ ਜਿਹੀ ਮੰਨ ਲਓ ਵੀ ਉਹ ਸਾਹਮਣੇ ਤੁਸੀਂ ਲੋਕੇਸ਼ਨ ਦੇਖ ਸਕਦੇ ਹੋ ਤੇ ਉਹ ਸਾਈਡ ਹੋਇਆ ਕਰੂ, ਕਿਉਂਕਿ ਵੀ ਜਿਹੜੀ ਬਾਸਮਤੀ ਝੋਨਾ ਵੀ ਆਉਣਾ ਘੱਟ ਚੁੱਕਿਆ ਤੇ ਪਹਿਲਾਂ ਝੋਨਾ ਜ਼ਿਆਦਾ ਆਉਣ ਕਰਕੇ ਜਿਹੜਾ ਰਸ਼ ਜ਼ਿਆਦਾ ਹੁੰਦਾ ਸੀ, ਤਾਂ ਕਰਕੇ ਗੇਟ ਦੇ ਬਿਲਕੁਲ ਕੋਲ ਜਿਹੜੀ ਬੋਲੀ ਹੋ ਜਾਂਦੀ ਸੀਗੀ। ਤੇ ਧੰਨਵਾਦ ਬਈ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।